ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਹੁੰਚੇ ਹਾਂ ਗੁਰਦੁਆਰਾ ਗਨੀ ਖਾਂਨ ਨਬੀ ਖਾਂਨ ਪਾਤਸ਼ਾਹੀ ਦਸਵੀਂ ਤੇ ਅਸੀਂ ਗੁਰਦੁਆਰਾ ਸਾਹਿਬ ਪਹੁੰਚੇ ਹਾਂ। ਮੇਨ ਡਿਉਢੀ ਹੈ ਗੁਰਦੁਆਰਾ ਸਾਹਿਬ ਦੀ ਤੇ ਤੁਸੀਂ ਦੇਖ ਸਕਦੇ ਆ ਇੱਧਰਲੇ ਪਾਸੇ ਦੀ ਬਾਜ਼ਾਰ ਆ, ਸਾਹਮਣੇ ਮੰਦਿਰ ਹੈ ਤੇ ਇੱਧਰਲੇ ਪਾਸੇ ਤੇ ਵੀ ਸੰਗਤਾਂ ਆਉਂਦੀਆਂ ਨੇ। ਇੱਕ ਬਿਲਡਿੰਗ ਇੱਧਰਲੇ ਪਾਸੇ ਬਣ ਰਹੀ ਆ ਹੋਰ ਹਰੇ। ਤੇ ਅੰਦਰ ਸਾਨੂੰ ਦਰਸ਼ਨ ਕਰਾਈਏ, ਦੀਦਾਰੇ ਦਰਸ਼ਨ ਕਰਾਈਏ ਨਬੀ ਖਾਨ ਗੁਰਦੁਆਰਾ। ਤੇ ਹੁਕਮਨਾਮਾ ਪਾਤਸ਼ਾਹੀ ਦਸਵੇਂ ਗੁਰੂ ਗੋਬਿੰਦ ਸਿੰਘ ਜੀ। ਇੱਕ ਓੰਕਾਰ ਸ੍ਰੀ ਸਤਿਗੁਰੂ ਜੀਓ, ਸ੍ਰੀ ਵਾਹਿਗੁਰੂ ਜੀ ਕੀ ਆਗਿਆ ਹੈ। ਸਰਬੱਤ ਸੰਗਤ ਮੇਰਾ ਹੁਕਮ ਹੈ, ਗਨੀ ਖਾਂ ਔਰ ਨਬੀ ਖਾਂ ਇਹ ਜੋ ਹੈਨ ਮੇਰੇ ਫਰਜ਼ੰਦੇ, ਸੋ ਵਜੇ ਬੈਠ ਵਜੇ ਹੈਨ, ਮੇਰਾ ਕੰਮ ਆਏ ਹੈਨ। ਜੋ ਸਿੱਖ ਇਨਕੀ ਖਿਦਮਤ ਅੰਦਰ ਰੁਜੂ ਰਹੇਗਾ ਸੋ ਨਿਹਾਲ ਹੋਗਾ, ਉਨ ਉੱਪਰ ਮੇਰੀ ਖੁਸ਼ੀ ਹੋਗਾ, ਉਸ ਉੱਪਰ ਮੇਰਾ ਹੱਥ ਹੋਗਾ। ਇਹ ਜੋ ਹੈਨ ਸੋ ਮੇਰੇ ਹੈਨ, ਜੋ ਸਿੱਖ ਇਨਕੀ ਸੇਵਾ ਕਰੇਂਗੇ ਸੋ ਮੇਰੇ ਕਰੇਂਗੇ। ਸੰਮਤ ਗੁਰੂ ਪਿਆਰੇ ਸੰਗਤ ਜੀ, ਦਸਵੇਂ ਪਾਤਸ਼ਾਹ ਗਨੀ ਖਾਨ ਜੀ ਦੀ ਨੌਵੀਂ ਪੀੜ੍ਹੀ ਕੋਲ ਅਬਦ ਸਤਿਕਾਰ ਨਾਲ ਜ਼ਿਲ੍ਹਾ ਲਾਹੌਰ, ਪਾਕਿਸਤਾਨ ਵਿਖੇ ਸੰਭਾਲਿਆ ਹੋਇਆ ਹੈ। ਇਸ ਦੀ ਫੋਟੋ ਦਰਬਾਰ ਸਾਹਿਬ ਸੱਚਖੰਡ ਲੱਗੀ ਹੋਈ ਹੈ ਤੇ ਆਹ ਉਹਨਾਂ ਦਾ ਬਣਾਈਆਂ ਵੀਆਂ ਨੇ ਗੁਰੂ ਪਿਆਰੇ ਸਾਹਿਬ ਜੀ। ਤੇ ਤੁਹਾਨੂੰ ਅਸੀਂ ਦਰਸ਼ਨ ਦੀਦਾਰੇ ਕਰਾ ਦਿੰਦੇ ਹਾਂ ਤੇ ਅੰਦਰ ਤੇ ਸੰਗਤਾਂ ਦਰਸ਼ਨ ਕਰ ਰਹੀਆਂ ਹਨ। ਤੇ ਉਹਨਾਂ ਦੀ ਕਬਰ ਆ। ਮਹਾਰਾਜ ਕਹਿੰਦੇ ਵੀ ਇਹਨਾਂ ਦਾ ਵੀ ਤੁਸੀਂ ਸਤਿਕਾਰ ਕਰਨਾ ਹੈ, ਇਹ ਵੀ ਮੇਰੇ ਹੀ ਨੇ। ਇਹ ਮਹਾਰਾਜ ਜੀ ਦੇ ਹੁਕਮ ਹੋਇਆ ਗੁਰੂ ਗੋਬਿੰਦ ਸਿੰਘ ਜੀ। ਇਹ ਉਹਨਾਂ ਦੀ ਕਬਰਾਂ ਬਣੀਆਂ ਵੀ ਨੇ ਇੱਥੇ ਗੁਰਦੁਆਰਾ ਸਾਹਿਬ ਦੇ ਅੰਦਰ ਨਵੇਂ ਖਾਂ ਦੇ। ਦੇਖ ਲਓ, ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੈ। ਇਹ ਕਬਰ ਹੈ ਬਿਲਕੁਲ ਉਹਨਾਂ ਦੀ। ਨਮਸਕਾਰ। ਮਹਾਰਾਜ ਜੀ ਕਹਿੰਦੇ ਤੁਸੀਂ ਇਹਨਾਂ ਨੂੰ ਨਮਸਕਾਰ ਕਰਨਾ ਹੈ। ਸਤਿਗੁਰੂ ਜੀ ਦੋਵਾਂ ਨੂੰ ਨਮਸਕਾਰ ਹੈ। ਤੁਹਾਨੂੰ ਦਿਖਾਈਏ ਅੰਦਰ ਤੇ, ਤੇ ਬਹੁਤ ਹੀ ਸੁੰਦਰ, ਜੋ ਕਿ ਇਹਨਾਂ ਖਾਤਰ ਮਹਾਰਾਜ ਜੀ ਦੀ ਕਿਰਪਾ ਦੇ ਨਾਲ। ਇਹ ਉਹਨਾਂ ਦੀਆਂ ਦੋਵਾਂ ਭਾਈਆਂ ਦੇ ਇੱਥੇ ਕਬਰਾਂ ਬਣੀਆਂ ਵੀਆਂ ਹਨ, ਜਿਹਨਾਂ ਨੇ ਮਹਾਰਾਜ ਜੀ ਦਾ, ਦੇਖ ਲਓ ਇਸ ਤਰ੍ਹਾਂ ਇਹ ਉਂਚ ਦਾ ਪੀਰ ਬਣਾ ਕੇ ਲੈ ਕੇ ਗਏ ਤੇ ਸਤਿਗੁਰਾਂ ਨੂੰ। ਮਹਾਰਾਜ ਦਾ ਇਸ ਤਰ੍ਹਾਂ ਹੀ ਤਸਵੀਰ ਹਾਜ਼ਰ ਤੇ ਇਹਨਾਂ ਦੀਆਂ ਕਬਰਾਂ ਹਨ। ਅੰਦਰ ਆ ਸਾਨੂੰ ਦਰਸ਼ਨ ਦੀਦਾਰੇ ਕਰਾਈਏ।
ਤੇ ਲੰਗਰ ਹਾਲ ਵੀ ਹੈਗਾ ਇੱਧਰ ਬਣਿਆ ਵਾ। ਤੇ ਇਹ ਦਰਬਾਰ ਸਾਹਿਬ ਆ ਗਿਆ ਆਪਣਾ, ਤੁਸੀਂ ਦੇਖ ਸਕਦੇ ਆ। ਤੇ ਇੱਥੇ ਵੀ ਮਹਾਰਾਜ ਦੇ ਉਹੀ ਹੁਕਮ ਨੇ ਲਿਖੇ ਵੀ ਹਨ। ਨਿਸ਼ਾਨ ਸਾਹਿਬ ਹੈ, ਉਹੀ ਹੁਕਮ ਉਰੇ ਲਿਖੇ ਵੀ ਹਨ ਸੰਗਤੇ, ਜੋ ਮਹਾਰਾਜ ਨੇ ਫਰਮਾਨ ਕਰੇ ਤੇ ਨਿਸ਼ਾਨ ਸਾਹਿਬ ਕੋਲ ਮਾਂ ਤੇ ਕਰਨੀ ਨਾਮ ਆ ਮਹਾਰਾਜ, ਸਾਰਾ ਲਿਖਿਆ ਹੋਇਆ ਹੈ ਮਹਾਰਾਜ। ਪੜ੍ਹਨੇ ਨੂੰ ਕਾਫੀ ਟਾਈਮ ਲੱਗੂਗਾ ਇਹਨੂੰ। ਇੱਧਰ ਇਤਿਹਾਸ ਸਾਰਾ ਲਿਖਿਆ ਹੋਇਆ ਇਸ ਬੋਰਡ ਦੇ ਉੱਪਰ, ਆਪ ਪੜ੍ਹ ਸਕਦੇ ਆ ਵੀਡੀਓ ਨੂੰ ਰੋਕ ਕੇ ਸਾਰਾ ਜੋ ਇਤਿਹਾਸ ਹੈ ਇੱਥੇ, ਇਤਿਹਾਸ ਆ ਜੋ ਗੁਰੂਆਂ ਨੇ ਬਖਸ਼ਿਆ ਵਾ। ਤੇ ਮਹਾਰਾਜ ਜੀ ਦੇ ਦਰਬਾਰ ਸਾਹਿਬ ਦੇ ਮੂਹਰੇ ਤਸਵੀਰ ਲੱਗੀ ਹੋਈ ਹੈ, ਕਿਰਪਾ ਕੀਤੀ ਸਤਿਗੁਰਾਂ ਨੇ। ਤੇ ਅੱਗੇ ਆਪਾਂ ਚੱਲਦੇ ਹਾਂ। ਇਹ ਜਗ੍ਹਾ ਆ ਗਈ ਮਹਾਰਾਜ। ਤੇ ਸਾਰੇ ਹੀ ਹਨ। ਤੇ ਤੁਹਾਨੂੰ ਸਾਰੀਆਂ ਨਿਸ਼ਾਨੀਆਂ ਦੇ ਵੀ ਦਰਸ਼ਨ ਕਰਾਉਣੇ ਆ ਅਸੀਂ। ਨਮਸਕਾਰ ਕਰ ਲਈਏ ਸਤਿਗੁਰਾਂ ਨੂੰ ਪਹਿਲਾਂ। ਅੰਦਰ ਹੈ ਇਹ ਗੁਰਦੁਆਰਾ ਨਬੀ ਖਾਂਨ, ਨਬੀ ਖਾਂਨ ਦਾ ਗੁਰਦੁਆਰਾ ਸੀ। ਦਰਬਾਰ ਸਾਹਿਬ ਬਹੁਤ ਹੀ ਸੁੰਦਰ ਇਮਾਰਤ ਬਣਾਤੀ ਹੈ। ਤੇ ਇੱਧਰਲੇ ਪਾਸੇ ਦੀ ਆਪਾਂ ਬਾਹਰ ਪਾਸੇ ਦਾ ਹੈ ਗ੍ਰੰਥੀ ਸਾਹਿਬਾਨ ਵਾਸਤੇ। ਮਹਾਰਾਜ ਦੇ ਪਾਠ ਚੱਲ ਰਹੇ ਹਨ। ਤੇ ਉਹ ਸਥਾਨ ਹੈ ਮਹਾਰਾਜ ਦਾ, ਗੁਰੂ ਗੋਬਿੰਦ ਸਿੰਘ ਜੀ। ਇਸ ਸਥਾਨ ਆ ਉਹ ਜਗ੍ਹਾ ਹੈ। ਸਾਰੇ ਮਹਾਰਾਜ ਜੀ ਨੇ ਹੁਕਮਨਾਮੇ ਹੈ ਨਾ, ਮਹਾਰਾਜ ਦੇ ਇੱਥੇ ਹੱਥ ਲਿਖਤ ਨੇ ਇਹ ਲੋ। ਸਾਰੇ ਹੁਕਮਨਾਮੇ ਇੱਥੇ ਪਏ ਨੇ ਮਹਾਰਾਜ ਦੇ, ਹੱਥ ਲਿਖਤ ਨੇ ਸਾਰੇ ਸਤਿਗੁਰੂ ਦੇ। ਉਹਨਾਂ ਦੀ ਫੋਟੋਆਂ ਕਾਪੀਆਂ ਇੱਥੇ ਕਰ ਕਰਕੇ ਲਾਈਆਂ ਹੋਈਆਂ ਹਨ। ਤੁਸੀਂ ਦੇਖ ਸਕਦੇ ਆ ਸਤਿਗੁਰਾਂ ਨੇ ਇੱਥੇ ਉਹ ਸਥਾਨ ਹੈ ਇਹ। ਇੱਥੇ ਮਹਾਰਾਜ ਦਾ ਇਹ ਸਥਾਨ ਆ। ਇਹ ਪਵਿੱਤਰ ਸਥਾਨ ਦਸ਼ਮੇਸ਼ ਪਿਤਾ ਨੇ 2 ਦਿਨ ਤੇ 2 ਰਾਤਾਂ ਆਰਾਮ ਕੀਤਾ। ਇਸ ਸਥਾਨ ਉੱਤੇ ਆਰਾਮ ਕੀਤਾ ਸਤਿਗੁਰਾਂ ਨੇ। ਇਹ ਸਥਾਨ ਆ ਜਿੱਥੇ ਸਤਿਗੁਰਾਂ ਨੇ ਆਰਾਮ ਕੀਤਾ ਸੀਗਾ, ਸਥਾਨ ਉਹ ਬਣਿਆ ਵਾ ਅੰਦਰ। ਤੇ ਤੁਸੀਂ ਦੇਖ ਸਕਦੇ ਆ ਦਰਬਾਰ ਸਾਹਿਬ ਦੇ ਸਾਰੀ ਗੁਰੂ ਮਹਾਰਾਜ ਵੱਲੋਂ ਇਹ ਇੱਥੇ ਹੀ ਆਰਾਮ ਕੀਤਾ ਗਿਆ ਤਾ ਇਸ ਸਥਾਨ ਉੱਤੇ।
2 ਦਿਨ 2 ਰਾਤਾਂ ਇੱਥੇ ਮਹਾਰਾਜ ਨੇ ਰਹਿ ਕੇ ਇਹ ਸਥਾਨ ਮਹਾਰਾਜ ਨੇ ਨਾਮ ਕੀਤਾ ਤਾਂ ਇਹ ਸਥਾਨ ਆ। ਸਿੱਖ ਗੁਰੂ ਮਾਨਿਓ ਗ੍ਰੰਥ ਲਿਖਿਆ ਹੋਇਆ ਜੀ। ਜੋ ਇਤਿਹਾਸ ਆ ਤੁਹਾਨੂੰ ਸਾਰਾ ਹੀ ਗੁਰਦੁਆਰਾ ਸਾਹਿਬ ਦਾ ਅਸੀਂ ਦੱਸਿਆ। ਬਾਕੀ ਸੰਗਤਾਂ ਆਪ ਆ ਕੇ ਉਰੇ ਦਰਸ਼ਨ ਦੀਦਾਰੇ ਕਰੋ, ਆਪਣਾ ਜਨਮ ਸਫਲ ਬਣਾਓ। ਸੰਗਤਾਂ ਇੱਥੇ ਪਹੁੰਚ ਰਹੀਆਂ ਹਨ। ਤੇ ਸਾਰੇ ਇਤਿਹਾਸ ਆਪ ਇੱਥੇ ਆ ਕੇ ਸਰਵਣ ਕਰੋ, ਪੜ੍ਹੋ। ਬਹੁਤ ਹੀ ਸੁੰਦਰ ਸਥਾਨ ਹੈ ਇਹ ਮਹਾਰਾਜ ਜੀ ਦਾ ਬਣਿਆ ਵਾ। ਬਹੁਤ ਸੁੰਦਰ ਸਥਾਨ ਹੈ ਇਹ, ਆ ਕੇ ਆਪ ਦਰਸ਼ਨ ਦੀਦਾਰੇ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।